ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲਜੀਤ ਮੇਰਾ ਵੀਰ baljit kotli channel ਮੇਰਾ ਹੈਗਾ ਵਾ ਤੇ
ਦੁਪੱਟੇ ਵੇਖ ਸਕਦੇ ਆ, ਉਹ ਤੁਸੀਂ ਵੇਖ ਸਕਦੇ ਹੋ।
ਤੇ ਵਿਕਰੀਆਂ ਦੁਕਾਨਾਂ
ਸੰਗਤਾਂ ਪੁੱਛਦੀਆਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਗੁਰੂ ਜੀ ਨੂੰ ਕਿ ਨਾਲ ਲੱਗੀਆਂ ਹੋਈਆਂ, ਜੋ ਕਿ ਸੰਗਤਾਂ ਗਰਮੀ ਦੇ ਖਿਡੌਣੇ ਵੀ ਹੈਗੇ ਨੇ। ਫੁੱਲਾਂ ਦੀ ਦੁਕਾਨ ਵੀ ਲੱਗੀ ਹੋਈ ਤੁਹਾਨੂੰ ਲੱਗੀਆਂ ਹੋਈਆਂ ਨੇ। ਕਰੋਕਰੀ ਦਾ ਜਿਹੜਾ ਸਮਾਨ ਆ, ਬਾਬਾ ਗੁਰਮੁਖ ਸਿੰਘ ਜੀ ਜੋੜਾ ਘਰ, ਸੰਗਤਾਂ ਲੰਗਰ ਸ਼ਾਨੂੰ ਨਜ਼ਰ ਆਉਣਗੀਆਂ। ਤੇ ਹਰ ਸਾਲ ਦੀ ਤਰ੍ਹਾਂ ਮੇਲਾ ਜਿਹੜਾ ਵਾ ਧੂਮ ਧਾਮ ਤੇ ਸ਼ਰ
ਵਿਖੇ ਬਾਰੇ ਅੰਦਰ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਆ ਕੇ ਬਚਨ ਕੀਤੇ ਕਿ ਕੇ ਕਹਿਣਾ ਸ਼ੁਰੂ ਕਰ ਦਿੰਦਾ। ਗੱਦੀ ਦਾ ਤਿਲਕ ਲਗਾਇਆ ਜਾਂਦੀ ਆ ਤੇ ਫਿਰ ਇਹ ਆ ਜੀ ਜੀ ਨੂੰ ਪ੍ਰਗਟ ਕਰਨ ਤੋਂ ਬਾਅਦ ਸੀਸ ਮਹਿਲ ਸਾਹਿਬ, ਇੱਥੇ ਮਾਤਾ ਗੰਗਾ ਜੀ ਨੇ ਆਪਣਾ ਸਰੀਰ, ਮਹਾਰਾਜ ਜੀ ਦੇ ਮਾਤਾ ਜੀ ਸੀ ਮਾਤਾ ਗੰਗਾ ਜੀ ਸਾਹਿਬ ਭੋਰਾ ਸਾਹਿਬ ਦਾ ਸਿਮਰਨ ਜਾਪ ਕਰਦੀਆਂ ਹੋਈਆਂ, ਵੇਦ ਬੋਲਦੀਆਂ ਹੋਈਆਂ ਤੇ ਸੰਗਤਾਂ ਜਿਹੜੀਆਂ ਨੇ, ਸੰਗਤਾਂ ਹੀ ਸੰਗਤਾਂ ਵੇਖ ਸਕਦੇ ਹੋ ਜਾਪ
ਦਰਸ਼ਨ ਕਰਨ ਤੋਂ ਬਾਅਦ ਵਿੱਚ ਹੁਣ ਅਸੀਂ ਅੱਗੇ
ਵਾਸਤੇ ਬੱਚਿਆਂ ਦੀਆਂ ਖੇਡਾਂ ਵੇਖ
ਲੱਗੀਆਂ ਹੋਈਆਂ ਵੇਖ ਸਕਦੇ ਹੋ। ਸਰਬਲੋਹ ਦੇ ਜਿਹੜੇ ਕੜੇ ਆ, ਹੁਣ ਅਸੀਂ ਦਰਸ਼ਨ ਕਰਕੇ ਸਕਦੇ ਹੋ। ਬੱਚੇ ਜੋ ਕਿ ਦਾ ਆਨੰਦ ਮਾਣਦੇ ਹੋਏ ਤੁਹਾਨੂੰ ਦਿਖਾਈ ਦੇਣ, ਸਾਹਮਣੇ ਬੱਚੇ ਇੰਜੋਏ ਕਰਦੇ ਹੋਏ ਉਹ ਤੁਸੀਂ ਟ੍ਰੇਨ ਵੇਖਣ ਨੂੰ ਮਿਲੇਗੀ, ਜਿਸ ਉੱਪਰ ਬੈਠ ਕੇ ਲੋਕ ਇੰਜੋਏ।
ਉਹਨਾਂ ਸਾਈਡਾਂ ਤੇ ਵੇਖੀ ਪੰਘੂੜੇ ਨੇ, ਬਹੁਤ ਦੂਰੋਂ ਦੂਰੋਂ ਸਾਨੂੰ ਮਿਲਣਗੇ। ਇੱਧਰ ਤੁਸੀਂ ਹੈਲੀਕਾਪਟਰ ਵਾਲੇ ਪੰਘੂੜੇ ਵੀ ਵੇਖ ਸਕਦੇ ਹੋ। ਇੱਥੇ
ਉਹ ਬ੍ਰੇਕ ਡਾਂਸ ਦੇ ਵਿੱਚ ਇੰਜੋਏ, ਕਾਰ ਦੇ ਵਿੱਚ ਇੰਜੋਏ ਕਰਦੇ ਹੋਏ ਪੰਘੂੜੇ ਦੇ ਵਿੱਚ ਝੂਟੇ ਲੈਂਦੇ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਇੱਕ ਵਾਰ ਫਿਰ ਤੋਂ ਤੁਹਾਡਾ ਮਾਈ YouTube channel baljit kotli ਤੇ ਦਿਲੋਂ ਨਿੱਘਾ ਸਵਾਗਤ। ਸੋ ਪਿਆਰੇ ਦੋਸਤੋ, ਅੱਜ ਅਸੀਂ ਆਏ ਹਾਂ ਬਾਬਾ ਬਕਾਲਾ ਸਾਹਿਬ ਦੀ ਧਰਤੀ ਤੇ। ਸੋ ਪਿਆਰੇ ਦੋਸਤੋ, ਬਾਬਾ ਬਕਾਲਾ ਸਾਹਿਬ ਦੀ ਜਿਹੜੀ ਧਰਤੀ ਆ ਉਹ ਬਹੁਤ ਹੀ ਪਵਿੱਤਰ ਅਤੇ ਭਾਗਾਂ ਵਾਲੀ ਮੰਨੀ ਜਾਂਦੀ ਆ। ਜੇਕਰ ਇਸ ਜਗ੍ਹਾ ਦੀ ਗੱਲ ਕਰੀਏ ਤੇ ਇਹ ਸ਼੍ਰੀ ਅੰਮ੍ਰਿਤਸਰ ਤੋਂ ਲਗਭਗ ਚਾਲੀ ਕਿਲੋਮੀਟਰ ਦੀ ਦੂਰੀ ਤੇ ਅਸਥਾਨ ਵਾ। ਰਈਏ ਤੇ ਬਿਆਸ ਦੇ ਇਹ ਵਿਚਕਾਰ ਅਸਥਾਨ ਵਾ। ਇੱਥੇ ਹਰ ਸਾਲ ਰਖੜ ਪੁੰਨਿਆਂ ਤੇ ਮੇਲਾ ਲੱਗਦਾ ਵਾ ਤੇ ਸੰਗਤਾਂ ਬਹੁਤ ਦੂਰੋਂ ਦੂਰੋਂ ਚੱਲ ਕੇ ਸ਼ਰਧਾ ਭਾਵਨਾ ਨਾਲ ਆਉਂਦੀਆਂ ਨੇ, ਨਤਮਸਤਕ ਹੁੰਦੀਆਂ ਨੇ। ਤੇ ਇਸ ਅਸਥਾਨ ਤੇ ਬਾਬਾ ਬਕਾਲਾ ਅਸਥਾਨ ਤੇ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਇੱਥੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ, ਬੰਦਗੀ ਕੀਤੀ ਸੀ। ਤੇ ਬਾਕੀ ਦੀ ਜਿਹੜੀ ਜਾਣਕਾਰੀ ਆ ਤੇ ਬਾਕੀ ਦਾ ਜਿਹੜਾ ਮੇਲੇ ਦਾ ਵਿਊ ਆ ਉਹ ਤੁਹਾਨੂੰ ਅਸੀਂ ਅੱਗੇ ਚੱਲ ਕੇ ਦਿਖਾਉਂਦੇ ਆ। ਤੇ ਤੁਸੀਂ ਵੀਡੀਓ ਨੂੰ ਫੁੱਲ ਵੇਖਣਾ, ਫੁੱਲ ਵਾਚ ਕਰਨਾ, ਨਵੇਂ ਆਏ ਚੈਨਲ ਨੂੰ ਸਬਸਕ੍ਰਾਈਬ ਕਰਨਾ। ਤੇ ਆਓ ਚੱਲੀਏ ਅਸੀਂ ਮੇਲੇ ਦੇ ਹੁਣ ਅੱਗੇ ਵੱਲ ਨੂੰ। ਸਾਡੇ ਨਾਲ ਇਸ ਟਾਈਮ ਹਾਈ ਫਾਈ ਪੇਂਡੂ ਡੀਪੀ ਸਿੰਘ ਭਾਜੀ ਮੌਜੂਦ ਆ ਤੇ ਕਰਦੇ ਆ ਗੱਲਬਾਤ। ਹਾਂਜੀ ਭਾਜੀ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਲਜੀਤ ਮੇਰਾ ਵੀਰ baljit kotli channel ਮੇਰਾ ਹੈਗਾ ਵਾ ਤੇ ਕਾਫੀ ਮਿਹਨਤ ਕਰਦਾ ਵਾ, ਬੜੇ ਵਧੀਆ ਵਲੌਗ ਬਣਾਉਂਦਾ ਵਾ। ਤੁਸੀਂ ਇਹ ਚੈਨਲ ਨੂੰ ਸਪੋਰਟ ਜ਼ਰੂਰ ਕਰੋ। ਤੇ ਅੱਜ ਮੇਰੇ ਨਾਲ ਇਹ ਆਇਆ ਵਾ ਬਾਬਾ ਬਕਾਲਾ ਸਾਹਿਬ, ਜਿੱਥੇ ਕਿ ਰੱਖੜ ਪੁੰਨਿਆ ਦਾ ਮੇਲਾ ਲੱਗਾ ਵਾ। ਤੇ ਵੀਡੀਓ ਤੁਹਾਨੂੰ ਕੱਲ੍ਹ ਮਿਲੇਗੀ, ਵੀਡੀਓ ਨੂੰ ਤੁਸੀਂ ਜ਼ਰੂਰ ਪਿਆਰ ਦੇਣਾ ਤੇ ਮਿਲਦੇ ਹਾਂ ਅਗਲੇ ਵਲੌਗ 'ਚ।
ਸੋ ਪਿਆਰੇ ਦੋਸਤੋ, ਹੁਣ ਅਸੀਂ ਚੱਲਦੇ ਹਾਂ ਅੱਗੇ ਵੱਲ ਨੂੰ ਤੇ ਉਹ ਚੱਲੀਏ, ਬਾਕੀ ਦੀ ਜਿਹੜੀ ਜਾਣਕਾਰੀ ਆ ਉਹ ਤੁਹਾਨੂੰ ਦਿੰਨੇ ਆ। ਇੱਧਰ ਤੁਸੀਂ ਸਾਹਮਣੇ ਦੁਪੱਟੇ ਵੇਖ ਸਕਦੇ ਹੋ ਤੇ ਇੱਧਰ ਬੱਚਿਆਂ ਦੇ ਜਿਹੜੇ ਖਿਡੌਣੇ ਨੇ ਉਹ ਵੇਖ ਸਕਦੇ ਹੋ ਤੇ ਇੱਧਰ ਸੰਗਤਾਂ ਆਉਂਦੀਆਂ ਜਾਂਦੀਆਂ ਜਿਹੜੀਆਂ ਨੇ ਉਹ ਵੇਖ ਸਕਦੇ ਹੋ।
ਇੱਧਰ ਤੁਹਾਨੂੰ ਬੱਚਿਆਂ ਦੇ ਖਿਡੌਣੇ ਹੀ ਖਿਡੌਣੇ ਵੇਖਣ ਨੂੰ ਮਿਲਣਗੇ ਤੇ ਵਿਕਰੀਆਂ ਦੁਕਾਨਾਂ ਲੱਗੀਆਂ ਹੋਈਆਂ ਤੁਸੀਂ ਵੇਖ ਸਕਦੇ ਹੋ।
ਜੇਕਰ ਇਥਾਂ ਦੀ ਗੱਲ ਕਰੀਏ ਤੇ ਇਹ ਗੁਰੂ ਘਰ ਨੂੰ ਸਾਹਮਣੇ ਜਾਣ ਵਾਲਾ ਮੇਨ ਦੀਵਾਰ, ਮੇਨ ਜਿਹੜਾ ਗੇਟ ਆ ਉਹ ਤੁਸੀਂ ਵੇਖ ਸਕਦੇ ਹੋ। ਜੇਕਰ ਇਸ ਨਗਰ ਦੀ ਗੱਲ ਕਰੀਏ, ਇਸ ਪਿੰਡ ਦੀ ਗੱਲ ਕਰੀਏ ਤੇ ਇਹ ਜਿਹੜਾ ਨਗਰ ਵਾ ਇਹ ਬਕਾਲਾ ਪਿੰਡ ਹੁੰਦਾ ਸੀ। ਤੇ ਜਦੋਂ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਨੌਵੇਂ ਪਾਤਸ਼ਾਹ ਜੀ ਇਸ ਨਗਰ ਵਿੱਚ ਆਏ ਤੇ ਬਕਾਲਾ ਤੋਂ ਉਹਨਾਂ ਦੇ ਨਾਮ ਨਾਲ ਜੋੜ ਕੇ ਬਾਬਾ ਬਕਾਲਾ ਸਾਹਿਬ ਇਹ ਨਗਰ ਬਣ ਗਿਆ। ਜਦੋਂ ਅੱਠਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਆਪਣਾ ਜੋਤੀ ਜੋਤ ਸਮਾਉਂਦੇ ਦਿੱਲੀ ਵਿਖੇ, ਸੰਗਤਾਂ ਪੁੱਛਦੀਆਂ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਗੁਰੂ ਜੀ ਨੂੰ ਕਿ ਸਾਨੂੰ ਹੁਣ ਕਿਸ ਗੁਰੂ ਦੇ ਲੜ ਲਾ ਕੇ ਚੱਲੇ ਜੋ? ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਇੰਨਾ ਹੀ ਕਹਿੰਦੇ ਸੀ, ਬਾਬਾ ਬਕਾਲੇ। ਦੋ ਅੱਖਰ ਦੋ ਸ਼ਬਦ ਹੀ ਬੋਲੇ ਸੀ, ਮਤਲਬ ਗੁਰੂ ਜੀ ਦੇ ਬਚਨ ਹੋਏ ਸੀ ਤੇ ਸੰਗਤਾਂ ਵਾਸਤੇ ਕੁਐਸਚਨ ਮਾਰਕ ਬਣ ਗਿਆ ਸੀ, ਕੌਣ ਆ ਸਾਡੇ ਗੁਰੂ ਸਾਹਿਬ, ਪਤਾ ਨਹੀਂ ਲੱਗਦਾ ਪਿਆ ਸੰਗਤਾਂ ਨੂੰ। ਤੇ ਆਓ ਬਾਕੀ ਤੁਹਾਨੂੰ ਜਾਣਕਾਰੀ ਅੱਗੇ ਚੱਲ ਕੇ ਦਿੰਨੇ ਆ। ਤੇ ਆਓ ਚੱਲਦੇ ਆ ਹੁਣ ਅਸੀਂ ਇਸ ਮੇਨ ਗੇਟ ਤੋਂ ਅੰਦਰ ਨੂੰ ਗੁਰੂ ਘਰ ਵੱਲ ਨੂੰ। ਇਧਰਲੀ ਸਾਈਡ ਤੇ ਵੀ ਦੁਕਾਨਾਂ ਲੱਗੀਆਂ ਹੋਈਆਂ ਵੇਖ ਸਕਦੇ ਹੋ ਤੇ ਇਹ ਮੇਨ ਗੇਟ ਵਾ ਜਿਸ ਤੋਂ ਅਸੀਂ ਅੰਦਰ ਐਂਟਰੀ ਕੀਤੀ ਆ। ਤੇ ਹੁਣ ਅਸੀਂ ਇਧਰਲੀ ਸਾਈਡ ਨੂੰ ਚੱਲਦੇ ਆ ਗੁਰੂ ਘਰ ਵੱਲ ਨੂੰ ਤੇ ਦਰਸ਼ਨ ਕਰਦੇ ਆ। ਤੇ ਇੱਧਰ ਤੁਸੀਂ ਅੱਗੇ ਗੁਰੂ ਘਰ ਵੱਲ ਨੂੰ ਜਿਹੜੀ ਸੰਗਤ ਆ ਉਹ ਜਾਂਦੀ ਹੋਈ ਵੇਖ ਸਕਦੇ ਹੋ, ਆਉਂਦੀ ਹੋਈ ਵੇਖ ਸਕਦੇ ਹੋ। ਇੱਧਰਲੀ ਸਾਈਡ ਤੇ ਤੁਹਾਨੂੰ ਜਿਹੜੀਆਂ ਨੇ ਉਹ ਦੁਕਾਨਾਂ ਲੱਗੀਆਂ ਹੋਈਆਂ ਵੇਖਣ ਨੂੰ ਮਿਲਣਗੀਆਂ। ਸੰਗਤਾਂ ਜਿਹੜੀਆਂ ਨੇ ਬਹੁਤ ਜ਼ਿਆਦਾ ਗਰਮੀ ਦੇ ਵਿੱਚ ਜਲ ਛਕਦੀਆਂ ਹੋਈਆਂ ਤੁਸੀਂ ਵੇਖ ਸਕਦੇ ਹੋ, ਜੋ ਕਿ ਸੰਗਤਾਂ ਗਰਮੀ ਦੇ ਵਿੱਚ ਜਲ ਛਕਦੀਆਂ ਹੋਈਆਂ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲਣਗੀਆਂ। ਜੇਕਰ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਉਂਦੇ ਹੋ ਤੇ ਇੱਥੇ ਬੱਚਿਆਂ ਦੇ ਖੇਡਣ ਵਾਸਤੇ ਖਿਡੌਣੇ ਵੀ ਹੈਗੇ ਨੇ ਤੇ ਇੱਥੇ ਸਾਹਮਣੇ ਫੁੱਲਾਂ ਦੀ ਦੁਕਾਨ ਵੀ ਲੱਗੀ ਹੋਈ ਤੁਹਾਨੂੰ ਨਜ਼ਰ ਆਵੇਗੀ, ਤੁਸੀਂ ਵੇਖ ਸਕਦੇ ਹੋ। ਬਹੁਤ ਸਾਰੇ ਫੁੱਲ ਇੱਥੋਂ ਮਿਲ ਜਾਣਗੇ ਤੇ ਇੱਥੋਂ ਕੁਝ ਵੀ ਜਿਹੜੀ ਆਪਣੇ ਹਿਸਾਬ ਨਾਲ ਸ਼ਾਪਿੰਗ ਜਾਂ ਖਰੀਦਦਾਰੀ ਤੁਸੀਂ ਕਰ ਸਕਦੇ ਹੋ। ਤੇ ਇੱਧਰ ਵੀ ਤੁਹਾਨੂੰ ਅੱਗੇ ਜਿਹੜੀਆਂ ਨੇ ਉਹ ਦੁਕਾਨਾਂ ਹੀ ਵੇਖਣ ਨੂੰ ਮਿਲਣਗੀਆਂ।
ਇੱਥੇ ਕੱਪੜੇ ਵਾਲੀਆਂ ਦੁਕਾਨਾਂ ਵੀ ਲੱਗੀਆਂ ਹੋਈਆਂ ਨੇ। ਇੱਥੇ ਤੁਹਾਨੂੰ ਸਾਹਮਣੇ ਕਰੋਕਰੀ ਦਾ ਜਿਹੜਾ ਸਮਾਨ ਆ ਉਹ ਵੀ ਲੱਗਾ ਹੋਇਆ ਦਿਖਾਈ ਦੇਵੇਗਾ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ ਆਪਣੇ ਪਰਿਵਾਰ ਸਮੇਤ ਆਣ ਕੇ, ਤੇ ਤੁਸੀਂ ਇੱਥੋਂ ਕਰੋਕਰੀ ਦਾ ਸਮਾਨ ਜਿਹੜਾ ਵਾ ਉਹ ਵੀ ਖਰੀਦ ਸਕਦੇ। ਜਦੋਂ ਤੁਸੀਂ ਇੱਧਰਲੀ ਸਾਈਡ ਤੋਂ ਆਉਂਦੇ ਹੋ ਤੇ ਇੱਧਰ ਨੂੰ ਆਉਂਦੇ ਹੋ ਤੇ ਇੱਥੇ ਤੁਹਾਨੂੰ ਇੱਕ ਬਾਈਕ ਜਿਹੜਾ ਸਟੈਂਡ ਆ ਉਹ ਵੀ ਵੇਖਣ ਨੂੰ ਮਿਲੇਗਾ। ਤੇ ਇੱਧਰਲੀ ਸਾਈਡ ਤੇ ਸਾਹਮਣੇ ਗੁਰਦੁਆਰਾ ਸਾਹਿਬ ਆ, ਉਹਦੇ ਵੀ ਅਸੀਂ ਦਰਸ਼ਨ ਕਰਦੇ ਆ। ਤੇ ਇੱਧਰਲੀ ਸਾਈਡ ਤੇ ਤੁਸੀਂ ਜਿਹੜਾ ਬਾਈਕ ਸਟੈਂਡ ਆ ਉਹ ਵੇਖ ਸਕਦੇ ਹੋ। ਇੱਧਰ ਦੋਸਤੋ ਸਾਹਮਣੇ ਤੁਸੀਂ ਸਰੋਵਰ ਵੇਖ ਸਕਦੇ ਹੋ, ਸਰੋਵਰ ਬਾਬਾ ਗੁਰਮੁਖ ਸਿੰਘ ਜੀ, ਸਰੋਵਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ, ਬਾਬਾ ਬਕਾਲਾ ਸਾਹਿਬ ਜੀ। ਤੇ ਉਹ ਤੁਹਾਨੂੰ ਹੁਣ ਅਸੀਂ ਇੱਧਰ ਅੱਗੇ ਵੱਲ ਲੈ ਕੇ ਚੱਲਦੇ ਹਾਂ ਜਿੱਥੇ ਕਿ ਸਰੋਵਰ ਵਾ, ਤੇ ਸਰੋਵਰ ਦੇ ਤੁਹਾਨੂੰ ਅਸੀਂ ਦਰਸ਼ਨ ਕਰਾਉਨੇ ਆ। ਇੱਧਰ ਤੁਸੀਂ ਬਿਲਕੁਲ ਸਾਹਮਣੇ ਜਿਹੜਾ ਵਾ ਜੋੜਾ ਘਰ ਉਹ ਵੇਖ ਸਕਦੇ ਹੋ। ਇੱਥੇ ਤੁਹਾਨੂੰ ਜੋੜਾ ਘਰ ਜਿਹੜੀ ਸੰਗਤ ਆ ਉਹ ਸੇਵਾ ਕਰਦੀ ਹੋਈ ਦਿਖਾਈ ਦੇਵੇਗੀ ਤੇ ਤੁਸੀਂ ਇੱਥੇ ਜੋੜਾ ਘਰ ਵੇਖ ਸਕਦੇ ਹੋ। ਇੱਧਰਲੀ ਸਾਈਡ ਤੇ ਸੰਗਤਾਂ ਤੁਸੀਂ ਆਉਂਦੀਆਂ ਜਾਂਦੀਆਂ ਵੇਖ ਸਕਦੇ ਹੋ ਤੇ ਇੱਧਰਲੀ ਸਾਈਡ ਤੇ ਵੀ ਸੰਗਤਾਂ ਜਿਹੜੀਆਂ ਨੇ ਸਰੋਵਰ ਵੱਲ ਨੂੰ ਆਉਂਦੀਆਂ ਹੋਈਆਂ ਵੇਖ ਸਕਦੇ ਹੋ। ਇਹ ਸੀਗਾ ਜੋੜਾ ਘਰ ਤੇ ਜੋੜੇ ਘਰ ਦੀ ਬੈਕ ਸਾਈਡ ਤੇ ਜੇਕਰ ਗੱਲ ਕਰੀਏ ਤੇ ਇੱਧਰ ਲੰਗਰ ਹਾਲ ਵਾ ਤੇ ਇਹਦੇ ਬਿਲਕੁਲ ਨਾਲ ਹੀ ਨਜ਼ਦੀਕ ਹੀ ਇੱਧਰ ਤੁਸੀਂ ਬੋਰਡ ਦੇ ਥੱਲੇ ਜਿਹੜਾ ਵਾ ਕੋਰਨਰ ਤੇ ਇੱਧਰਲੀ ਸਾਈਡ ਤੇ ਤੁਸੀਂ ਗੁਰੂ ਦਾ ਮਹਾਰਾਜ ਜੀ ਦਾ ਜਿਹੜਾ ਸਰੋਵਰ ਵਾ ਉਹ ਵੇਖ ਸਕਦੇ ਹੋ। ਤੇ ਤੁਹਾਨੂੰ ਇਹਦੇ ਚਾਰ ਚੁਫੇਰੇ ਉੱਪਰ ਦਾ ਜਿਹੜਾ ਵਿਊ ਵਾ ਉਹ ਵੀ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਤੁਹਾਨੂੰ ਅਸੀਂ ਗੁਰੂ ਕਾ ਲੰਗਰ ਜਿਹੜਾ ਵਾ ਲੰਗਰ ਹਾਲ ਉਹਦੀ ਜਿਹੜੀ ਜਾਣਕਾਰੀ ਆ ਉਹਦਾ ਜਿਹੜਾ ਵਿਊ ਆ ਉਹ ਦਿਖਾ ਦਿੰਨੇ ਆ। ਤੇ ਇੱਥੇ ਜਿਹੜੀਆਂ ਸੰਗਤਾਂ ਨੇ ਉਹ ਤੁਸੀਂ ਵੇਖ ਸਕਦੇ ਹੋ ਤੇ ਗੁਰੂ ਘਰੋਂ ਪ੍ਰਸ਼ਾਦਾ ਛਕਦੇ ਹੋਏ ਵੇਖ ਸਕਦੇ ਹੋ। ਤੇ ਇੱਧਰ ਬਰਤਨਾਂ ਦੀ ਜਿਹੜੀ ਸੇਵਾ ਵਾ ਉਹ ਕੀਤੀ ਜਾਂਦੀ ਆ। ਤੇ ਇੱਥੇ ਗੁਰੂ ਘਰ ਅੰਦਰ ਜਿਹੜੇ ਸ਼ਰਧਾਲੂ ਆ ਨਤਮਸਤਕ ਹੋਣ ਤੋਂ ਬਾਅਦ ਵਿੱਚ ਜੋ ਪ੍ਰਸ਼ਾਦਾ ਲੰਗਰ ਛਕਦੇ ਹੋਏ ਤੁਹਾਨੂੰ ਸਕਰੀਨ ਤੇ ਵੇਖਣ ਨੂੰ ਮਿਲਣਗੇ। ਗੁਰੂ ਘਰ ਤੁਸੀਂ ਸੰਗਤਾਂ ਲੰਗਰ ਛਕਦੀਆਂ ਹੋਈਆਂ ਵੇਖ ਸਕਦੇ ਹੋ ਤੇ ਸੰਗਤਾਂ ਜਿੰਨੀਆਂ ਵੀ ਆ ਉਹ ਇੱਥੇ ਗੁਰੂ ਘਰ ਲੰਗਰ ਛਕਦੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ। ਤੇ ਹੁਣ ਅਸੀਂ ਇਸ ਤੋਂ ਬਾਅਦ ਤੁਹਾਨੂੰ ਸਰੋਵਰ ਦੀ ਜਿਹੜੀ ਜਾਣਕਾਰੀ ਆ ਉਹ ਦਿੰਨੇ ਆ। ਤੇ ਇਧਰਲੀ ਸਾਈਡ ਤੇ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਬਰਤਨਾਂ ਦੀ ਸਾਫ਼ ਸਫਾਈ ਅਤੇ ਸੇਵਾ ਦਾ ਕੰਮ ਚੱਲਦਾ ਹੋਇਆ ਵੇਖਣ ਨੂੰ ਮਿਲੇਗਾ। ਇੱਥੇ ਤੁਸੀਂ ਜਲੇਬ ਦਾ ਜਿਹੜਾ ਲੰਗਰ ਵਾ ਚੱਲਦਾ ਹੋਇਆ ਉਹ ਵੇਖ ਸਕਦੇ ਹੋ ਤੇ ਬਹੁਤ ਹੀ ਸ਼ਰਧਾ ਦੇ ਨਾਲ ਇੱਥੇ ਲੰਗਰ ਹਰ ਸਾਲ ਦੀ ਤਰ੍ਹਾਂ ਲਗਾਇਆ ਜਾਂਦਾ ਵਾ ਤੇ ਹਰ ਸਾਲ ਦੀ ਤਰ੍ਹਾਂ ਮੇਲਾ ਜਿਹੜਾ ਵਾ ਧੂਮ-ਧਾਮ ਤੇ ਸ਼ਰਧਾ ਦੇ ਨਾਲ ਮਨਾਇਆ ਜਾਂਦਾ ਵਾ। ਦੋਸਤੋ ਅਸੀਂ ਇੱਧਰਲੀ ਸਾਈਡ ਤੋਂ ਆਏ ਸੀ, ਬੈਕ ਸਾਈਡ ਤੇ ਜਿਵੇਂ ਤੁਹਾਨੂੰ ਦੱਸਿਆ ਵਾ ਕਿ ਜੋੜਾ ਘਰ ਵਾ ਤੇ ਜੋੜਾ ਘਰ ਦੀ ਬੈਕ ਸਾਈਡ ਤੇ ਇੱਧਰ ਤੁਹਾਨੂੰ ਅਸੀਂ ਦੱਸਿਆ ਸੀਗਾ ਕਿ ਗੁਰੂ ਕਾ ਲੰਗਰ ਵਾ ਤੇ ਗੁਰੂ ਕੇ ਲੰਗਰ ਦੇ ਬਿਲਕੁਲ ਨਾਲ ਹੀ ਇੱਥੇ ਤੁਹਾਨੂੰ ਜਿਹੜਾ ਵਾ ਸਰੋਵਰ ਸਾਹਿਬ ਉਹ ਵੇਖਣ ਨੂੰ ਮਿਲੇਗਾ। ਤੇ ਤੁਹਾਨੂੰ ਅਸੀਂ ਸਰੋਵਰ ਸਾਹਿਬ ਦਾ ਜਿਹੜਾ ਚਾਰ ਚੁਫੇਰੇ ਦਾ ਵਿਊ ਵਾ ਉਹ ਬਾਕੀ ਅੱਗੇ ਦਿਖਾਉਨੇ ਆ ਤੇ ਤੁਸੀਂ ਬਣੇ ਰਹੋ ਸਾਡੇ ਨਾਲ। ਇੱਧਰਲੀ ਸਾਈਡ ਤੇ ਤੁਸੀਂ ਵੇਖ ਸਕਦੇ ਹੋ ਸੰਗਤਾਂ ਵਿਸ਼ਰਾਮ ਕਰਦੀਆਂ ਹੋਈਆਂ ਤੇ ਬਿਲਕੁਲ ਪਰਿਕਰਮਾ ਕਰਦੇ ਸਮੇਂ ਇੱਧਰ ਸਾਨੂੰ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਵੇਖਣ ਨੂੰ ਰਸਤੇ 'ਚ ਮਿਲੇਗਾ। ਗੁਰਦੁਆਰਾ ਸ਼੍ਰੀ ਮੰਜੀ ਸਾਹਿਬ ਸਰੋਵਰ ਪਾਤਸ਼ਾਹ ਨੌਵੀਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਇਸ ਅਸਥਾਨ ਉੱਪਰ ਬੈਠ ਕਰਕੇ ਮਿਸਲ ਸ਼ਹੀਦਾਂ ਤਰਨਾ ਦਲ ਦੇ ਦਸਵੇਂ ਜਥੇਦਾਰ ਬਾਬਾ ਗੁਰਮੁਖ ਸਿੰਘ ਸਾਹਿਬ ਜੀ ਉੱਨੀ ਸੌ ਦੋ ਉੱਨੀ ਸੌ ਅਠਾਈ ਨੇ ਸਤਿਗੁਰਾਂ ਦੇ ਪਾਵਨ ਪਵਿੱਤਰ ਸਰੋਵਰ ਦੀ ਕਾਰ ਸੇਵਾ ਆਪ ਆਪਣੇ ਕਰ ਕਮਲਾਂ ਨਾਲ ਕੀਤੀ ਤੇ ਸੰਗਤਾਂ ਤੋਂ ਕਰਵਾਈ। ਅੱਗੇ ਵੱਲ ਨੂੰ ਆਪਾਂ ਚੱਲਦੇ ਆਂ ਤੇ ਪਰਿਕਰਮਾ ਜਿਹੜੀਆਂ ਉਹ ਪੂਰੀਆਂ ਕਰਦੇ ਆਂ। ਤੇ ਇਧਰਲੀ ਸਾਈਡ ਤੇ ਤੁਸੀਂ ਸੰਗਤਾਂ ਬੈਠੀਆਂ ਹੋਈਆਂ ਵੀ ਵੇਖ ਸਕਦੇ ਹੋ ਤੇ ਇਧਰਲੀ ਸਾਈਡ ਤੇ ਜਿਹੜਾ ਵਾ ਉਹ ਸਰੋਵਰ ਵਾ ਤੇ ਆਪਾਂ ਪਰਿਕਰਮਾ ਕਰਦੇ ਆਂ। ਅਸੀਂ ਇਧਰਲੀ ਸਾਈਡ ਤੋਂ ਆਏ ਆਂ ਤੇ ਹੁੰਦਿਆਂ ਹੋਇਆਂ ਅਸੀਂ ਐਨ ਦੀ ਚੱਲ ਕੇ ਅੱਗੇ ਸਰੋਵਰ ਦੀਆਂ ਪਰਿਕਰਮਾ ਕਰਦੇ ਆਂ ਤੇ ਤੁਸੀਂ ਸਰੋਵਰ ਦੇ ਵਿੱਚ ਸੰਗਤਾਂ ਇਸ਼ਨਾਨ ਕਰਦੀਆਂ ਵੇਖ ਸਕਦੇ ਹੋ ਤੇ ਸਰੋਵਰ ਕਾਫੀ ਵੱਡਾ ਵਾ, ਤੁਸੀਂ ਵੇਖ ਸਕਦੇ ਹੋ। ਇਧਰਲੀ ਸਾਈਡ ਤੇ ਸੀਗਾ ਲੰਗਰ ਹਾਲ ਤੇ ਮੰਜੀ ਸਾਹਿਬ ਗੁਰਦੁਆਰਾ ਤੇ ਅਸੀਂ ਇਧਰਲੀ ਸਾਈਡ ਤੋਂ ਆਏ ਆਂ। ਪਰਿਕਰਮਾ ਦੇ ਉੱਪਰ ਦੀ ਆਉਂਦੇ ਹੋਏ ਪਰਿਕਰਮਾ ਕੀਤੀਆਂ। ਸੋ ਅਸੀਂ ਇੱਧਰ ਦੀ ਗਏ ਸੀ ਸਾਹਮਣੇ ਤੇ ਸਾਹਮਣੇ ਦੀ ਹੁੰਦਿਆਂ ਹੋਇਆਂ ਅਸੀਂ ਇੱਧਰ ਦੀ ਉੱਪਰ ਦੀ ਪਰਿਕਰਮਾ ਕੀਤੀਆਂ। ਸਰੋਵਰ ਦੇ ਚਾਰ ਚੁਫੇਰੇ ਪਰਿਕਰਮਾ ਕਰਕੇ ਤੇ ਅਸੀਂ ਹੁਣ ਇੱਥੇ ਆ ਚੁੱਕੇ ਹਾਂ ਤੇ ਇਹ ਫਿਰ ਉਸੇ ਜਗ੍ਹਾ ਤੇ ਆ ਚੁੱਕੇ ਹਾਂ ਜਿੱਥੋਂ ਅਸੀਂ ਪਰਿਕਰਮਾ ਸ਼ੁਰੂ ਕੀਤੀਆਂ ਸੀ।
ਪਰਿਕਰਮਾ ਪੂਰੀਆਂ ਕਰਕੇ ਅਸੀਂ ਬਾਹਰ ਆ ਚੁੱਕੇ ਹਾਂ। ਆਓ ਚੱਲੀਏ ਗੁਰੂ ਘਰ ਵੱਲ ਨੂੰ ਤੇ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਿਹੜੀ ਗੱਲ ਆ ਉਹ ਕਰਦੇ ਹਾਂ। ਆਓ ਕਰੀਏ ਗੁਰੂ ਘਰ ਦੇ ਦਰਸ਼ਨ ਤੇ ਇਥਾਂ ਦੇ ਇਤਿਹਾਸ ਦੀ ਜਿਹੜੀ ਗੱਲ ਆ ਉਹ ਕਰਦੇ ਹਾਂ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਨੌਵੀਂ ਪਾਤਸ਼ਾਹ ਜੀ ਦਾ ਇਹ ਗੁਰਦੁਆਰਾ ਸਾਹਿਬ ਆ ਬਾਬਾ ਬਕਾਲਾ ਵਿਖੇ। ਤਪ ਸਥਾਨ ਸ੍ਰੀ ਭੋਰਾ ਸਾਹਿਬ। ਉਸ ਵੇਲੇ ਇਸ ਸਥਾਨ ਤੇ ਭੋਰਾ ਸਾਹਿਬ ਗੁਰਦੁਆਰੇ ਅੰਦਰ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਭਗਤੀ ਕਰਦੇ ਸੀ, ਬੰਦਗੀ ਕਰਦੇ ਸੀ। ਇੱਥੇ ਹੁਣ ਨੌ ਮੰਜ਼ਲੀ ਇਮਾਰਤ ਗੁਰਦੁਆਰਾ ਸਾਹਿਬ ਦੀ ਬਣੀ ਹੋਈ ਆ, ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਨੇ ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਭਗਤੀ ਕੀਤੀ ਸੀ। ਇਸ ਭੋਰਾ ਸਾਹਿਬ ਗੁਰਦੁਆਰੇ ਦੇ ਅੰਦਰ ਹੇਠਾਂ ਵੱਲ ਇੱਥੇ ਗੁਰੂ ਸਾਹਿਬ ਬੈਠ ਕੇ ਭਗਤੀ ਵਿੱਚ ਲੀਨ ਰਹਿੰਦੇ ਸੀ।
ਤੇ ਬਹੁਤ ਸਾਰੇ ਜਿਹੜੇ ਨਕਲੀ ਬਾਬੇ ਆ, ਨਕਲੀ ਗੁਰੂ ਆ, ਉਹ ਇੱਥੇ ਆਣ ਕੇ ਗੁਰੂ ਬਣ ਗਏ ਸੀ ਤੇ ਜਿਹੜਾ ਆਉਂਦਾ ਸੀ ਉਹ ਆਪੋ ਆਪਣੀ ਮੰਜੀ ਡਾਹ ਕੇ ਬੈਠ ਗਿਆ ਸੀ ਤੇ ਆਪਣਾ ਗੁਰੂਡਮ ਚਲਾਉਣਾ ਸ਼ੁਰੂ ਕਰ ਦਿੰਦਾ ਸੀ। ਭਾਈ ਮੱਖਣ ਸ਼ਾਹ ਲੁਬਾਣਾ ਜਿਹੜੇ ਸੀ, ਉਹਨਾਂ ਦਾ ਵਪਾਰ ਸੀ ਜਹਾਜ਼ਾਂ ਦਾ, ਸਮੁੰਦਰੀ ਬੇੜਿਆਂ ਤੇ ਕਰਦੇ ਸੀ। ਜਦੋਂ ਉਹਨਾਂ ਦਾ ਬੇੜਾ ਸਮੁੰਦਰੀ ਤੂਫਾਨ ਦੇ ਆਉਣ ਨਾਲ ਡੁੱਬਣ ਲੱਗਾ ਤਾਂ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਇਹ ਵੀ ਨਹੀਂ ਸੀ ਪਤਾ ਕਿ ਅਸਲੀ ਗੁਰੂ ਸਾਹਿਬ ਕੌਣ ਨੇ। ਫਿਰ ਭਾਈ ਮੱਖਣ ਸ਼ਾਹ ਲੁਬਾਣੇ ਨੇ ਧੰਨ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਜੀ ਦੀ ਜੋਤ ਨੂੰ ਧਿਆ ਕੇ ਜਿਹੜੇ ਵੀ ਉਸ ਵੇਲੇ ਗੁਰਗੱਦੀ ਤੇ ਬੈਠੀ ਸੀ ਉਸ ਨੂੰ ਧਿਆ ਕੇ ਬਚਨ ਕੀਤੇ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਪਾਤਸ਼ਾਹ ਜੀ, ਜਿਹੜੇ ਵੀ ਗੁਰਗੱਦੀ ਤੇ ਬੈਠੇ ਨੇ, ਕਿਰਪਾ ਕਰੋ, ਮੇਰਾ ਬੇੜਾ ਬੰਨੇ ਲਾਓ, ਮੈਂ ਆਪ ਜੀ ਦੇ ਦਰ ਤੇ ਆ ਕੇ ਪੰਜ ਸੌ ਮੋਹਰਾਂ ਦਰਸ਼ਨੀ ਭੇਟਾ ਕਰਾਂਗਾ।
ਓਕੇ ਬਾਬਾ ਜੀ, ਧੰਨਵਾਦ।
ਇੱਥੇ ਬੈਠੇ ਸੀ ਗੁਰੂ ਸਾਹਿਬ, ਇਹ ਆ ਭੋਰਾ ਸਾਹਿਬ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਜੀ ਨੌਵੇਂ ਪਾਤਸ਼ਾਹ ਜੀ ਇੱਥੇ ਬੈਠ ਕੇ ਭਗਤੀ ਕਰਦੇ ਸੀ। ਛੱਬੀ ਸਾਲ ਨੌ ਮਹੀਨੇ ਤੇਰਾਂ ਦਿਨ ਇੱਥੇ ਬੈਠ ਕੇ ਭਗਤੀ ਕੀਤੀ ਸੀ ਤੇ ਤੁਸੀਂ ਕਰੋ ਭੋਰਾ ਸਾਹਿਬ ਦੇ ਦਰਸ਼ਨ। ਫਿਰ ਜਦੋਂ ਸਮਾਂ ਆਇਆ, ਭਾਈ ਮੱਖਣ ਸ਼ਾਹ ਲੁਬਾਣਾ ਜਦੋਂ ਭੇਟਾ ਦੇਣ ਆਇਆ, ਬਕਾਲੇ ਪਹੁੰਚਦਾ ਤੇ ਭਾਈ ਮੱਖਣ ਸ਼ਾਹ ਲੁਬਾਣੇ ਨੂੰ ਪਤਾ ਨਹੀਂ ਲੱਗਦਾ ਕਿ ਅਸਲੀ ਗੁਰੂ ਕੌਣ ਆ, ਕਿਉਂਕਿ ਨਕਲੀ ਬਾਬੇ ਬਹੁਤ ਬੈਠੇ ਆ। ਫਿਰ ਉਹਨਾਂ ਨੇ ਅਸਲੀ ਤੇ ਨਕਲੀ ਗੁਰੂ ਦੀ ਪਰਖ ਕਰਨ ਵਾਸਤੇ ਪੰਜ ਪੰਜ ਮੋਹਰਾਂ ਭੇਟਾ ਕਰਨੀਆਂ ਸ਼ੁਰੂ ਕਰ ਦਿੱਤੀਆਂ। ਕਹਿੰਦੇ ਜਿਹੜਾ ਅਸਲੀ ਗੁਰੂ ਸਾਹਿਬ ਹੋਣਗੇ ਉਹ ਮੇਰੇ ਨਾਲ ਆਪੇ ਸਾਂਝ ਪਾ ਲੈਣਗੇ। ਪੰਜ ਪੰਜ ਮੋਹਰਾਂ ਲੈ ਕੇ ਖੁਸ਼ ਹੋਈ ਜਾਂਦੇ ਸੀ, ਕਹਿੰਦੇ ਤੇਰੇ ਵਰਗਾ ਸਿੱਖਾ ਕੋਈ ਨਹੀਂ। ਇੱਦਾਂ ਕਰਦੇ ਕਰਦੇ ਭਾਈ ਮੱਖਣ ਸ਼ਾਹ ਲੁਬਾਣੇ ਨੇ ਵੇਖਿਆ ਕਿ ਸਾਰਿਆਂ ਕੋਲ ਹੋ ਆਏ ਆ, ਪਤਾ ਨਹੀਂ ਲੱਗਾ ਕਿ ਅਸਲ ਗੁਰੂ ਕਿਹੜਾ ਵਾ, ਕਿਉਂਕਿ ਕਿਸੇ ਨੇ ਮਾਇਆ ਮੰਗੀ ਨਹੀਂ ਪੰਜ ਸੌ ਮੋਹਰਾਂ। ਫਿਰ ਜਦੋਂ ਪੁੱਛ ਪੜਤਾਲ ਕਰਦੇ ਨੇ ਤੇ ਕਹਿੰਦੇ ਨੇ ਕਿ ਭੋਰੇ ਵਿੱਚ ਇੱਕ ਸਾਧੂ ਰਹਿੰਦਾ ਵਾ ਜਿਸ ਦਾ ਨਾਮ ਆ ਤੇਗਾ ਤੇਗਾ। ਇੱਥੋਂ ਤੱਕ ਵੱਢ ਆਉਂਦੇ ਨੇ। ਫਿਰ ਉਹ ਗੁਰੂ ਤੇਗ ਬਹਾਦਰ ਸਾਹਿਬ ਦੇ ਦਰਸ਼ਨ ਕਰਨ ਆਉਂਦੇ ਆ, ਮੱਥਾ ਟੇਕਦੇ ਨੇ, ਪੰਜ ਮੋਹਰਾਂ ਰੱਖਦੇ ਨੇ। ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਉਸ ਵੇਲੇ ਇਤਿਹਾਸ 'ਚ ਆਉਂਦਾ ਆ ਕਿ ਆਹ ਵੇਖ ਸਿੱਖਾ ਮੋਢਾ ਤੇਰੇ ਜਹਾਜ਼ ਨੂੰ ਪਾਰ ਕਰਦੇ ਸਮੇਂ ਲਾਇਆ ਸੀ ਤੇ ਮੋਢੇ ਉੱਤੇ ਨਿਸ਼ਾਨ ਵੇਖ ਤੇਰੇ ਜਹਾਜ਼ ਨੂੰ ਅਸੀਂ ਮੋਢਾ ਲਾ ਕੇ ਬਚਾਇਆ ਸੀ। ਫਿਰ ਭਾਈ ਮੱਖਣ ਸ਼ਾਹ ਲੁਬਾਣਾ ਢਹਿ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਮੱਥਾ ਟੇਕਦੇ ਨੇ। ਗੁਰੂ ਸਾਹਿਬ ਜੀ ਕਿਰਪਾ ਕਰਦੇ ਨੇ। ਭਾਈ ਮੱਖਣ ਸ਼ਾਹ ਲੁਬਾਣਾ ਲਾਗੇ ਇੱਕ ਘਰ ਦੀ ਛੱਤ ਤੇ ਚੜ੍ਹ ਕੇ ਪਰਨਾ ਘੁਮਾ ਘੁਮਾ ਕੇ ਕਹਿਣਾ ਸ਼ੁਰੂ ਕਰ ਦਿੰਦਾ ਕਿ ਗੁਰੂ ਲਾਧੋ ਰੇ, ਗੁਰੂ ਲਾਧੋ ਰੇ, ਮਤਲਬ ਕਿ ਮੈਨੂੰ ਗੁਰੂ ਲੱਭ ਪਿਆ, ਮੈਨੂੰ ਸੱਚਾ ਗੁਰੂ ਲੱਭ ਪਿਆ। ਫਿਰ ਗੁਰੂ ਸਾਹਿਬ ਕਹਿਣ ਲੱਗੇ ਕਿ ਗੱਲ ਤਾਂ ਸਿੱਖਾ ਪੰਜ ਸੌ ਮੋਹਰਾਂ ਦੀ ਹੋਈ ਸੀ, ਪਰ ਤੂੰ ਤਾਂ ਸਾਨੂੰ ਪੰਜ ਭੇਟ ਕੀਤੀਆਂ ਨੇ। ਗੁਰੂ ਘਰ ਦੌਲਤ ਮਾਇਆ ਦਾ ਭੁੱਖਾ ਨਹੀਂ, ਪਰ ਸਿੱਖ ਨੂੰ ਗੁਰੂ ਦੀ ਇਮਾਨਤ ਆਪਣੇ ਪਾਸ ਨਹੀਂ ਰੱਖਣੀ ਚਾਹੀਦੀ। ਇਹ ਆ ਉਹ ਭੋਰਾ ਸਾਹਿਬ ਜਿੱਥੋਂ ਦੇ ਇਤਿਹਾਸ ਦੀ ਆਪਾਂ ਗੱਲ ਕੀਤੀ ਆ। ਇਹ ਦਰਬਾਰ ਸਾਹਿਬ ਆ ਬਾਬਾ ਬਕਾਲਾ ਸਾਹਿਬ ਦਾ। ਇੱਥੇ ਸਥਾਨ ਤੇ ਗੁਰੂ ਸਾਹਿਬ ਦੀ ਗੁਰਗੱਦੀ ਦਾ ਤਿਲਕ ਲਗਾਇਆ ਜਾਂਦਾ ਹੈ। ਹਾਂਜੀ, ਬਾਬਾ ਬੁੱਢਾ ਜੀ ਦੀ ਵੰਸ਼ ਵਿੱਚੋਂ ਭਾਈ ਗੁਰਦਿੱਤਾ ਜੀ ਤਿਲਕ ਲਾਉਂਦੇ ਆ। ਇਸ ਸਥਾਨ ਤੋਂ ਜਦੋਂ ਗੁਰਗੱਦੀ ਹੁੰਦੀ ਆ ਤੇ ਫਿਰ ਇਹ ਆ ਜੀ ਗੁਰਦੁਆਰਾ ਸ਼੍ਰੀ ਮੰਜੀ ਸਾਹਿਬ। ਜਦੋਂ ਭਾਈ ਮੱਖਣ ਸ਼ਾਹ ਲੁਬਾਣਾ ਜੀ ਵੱਲੋਂ ਧੰਨ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਜੀ ਨੂੰ ਪ੍ਰਗਟ ਕਰਨ ਤੋਂ ਬਾਅਦ ਗੁਰੂ ਜੀ ਨੇ ਇੱਥੇ ਦੀਵਾਨ ਸਜਾਇਆ ਸੀ। ਇੱਥੇ ਧੀਰਮਲ ਦੇ ਸਾਥੀ ਸੀਹੇ ਮਸੰਦ ਨੇ ਗੁਰੂ ਜੀ ਉੱਪਰ ਗੋਲੀ ਚਲਾਈ ਸੀ। ਜਦੋਂ ਗੁਰੂ ਸਾਹਿਬ ਜੀ ਦੀ ਦਸਤਾਰ ਦੇ ਲਾਗਿਓਂ ਦੀ ਲੰਘੀ ਸੀ, ਗੁਰੂ ਸਾਹਿਬ ਜੀ ਦਾ ਵਾਲ ਵੀ ਵਿੰਗਾ ਨਹੀਂ ਸੀ ਹੋਇਆ, ਪਰ ਉਹਨਾਂ ਦੀ ਅਸਲੀਅਤ ਸੰਗਤ ਸਾਹਮਣੇ ਆ ਗਈ ਸੀ। ਇਹ ਆ ਗੁਰਦੁਆਰਾ ਸੀਸ ਮਹਿਲ ਸਾਹਿਬ। ਇੱਥੇ ਮਾਤਾ ਗੰਗਾ ਜੀ ਨੇ ਆਪਣਾ ਸਰੀਰ ਤਿਆਗਿਆ ਵਾ। ਮਾਤਾ ਗੰਗਾ ਜੀ ਆਪਣਾ ਸਰੀਰ ਤਿਆਗ ਕੇ ਜਾਂਦੇ ਆ। ਉਹ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਪਤਨੀ ਸੀ, ਗੁਰੂ ਤੇਗ ਬਹਾਦਰ ਜੀ ਦੀ ਦਾਦੀ ਸੀਗੇ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ ਮਾਤਾ ਜੀ ਸੀ ਮਾਤਾ ਗੰਗਾ ਜੀ। ਇੱਥੇ ਉਹ ਆਪਣਾ ਸਰੀਰ ਤਿਆਗਦੇ ਆ। ਇੱਥੇ ਜਲ ਦੀ ਸੇਵਾ ਹੁੰਦੀ ਹੋਈ ਵੇਖ ਸਕਦੇ ਹੋ। ਇੱਥੋਂ ਤੁਸੀਂ ਜਲ ਛਕ ਸਕਦੇ ਹੋ। ਇਹ ਆ ਗੁਰਦੁਆਰਾ ਸਾਹਿਬ ਤੇ ਇਸ ਗੁਰਦੁਆਰੇ ਦੇ ਅੰਦਰ ਲਗਭਗ ਚਾਰ ਤੋਂ ਪੰਜ ਗੁਰਦੁਆਰਾ ਸਾਹਿਬ ਨੇ। ਜਦੋਂ ਤੁਸੀਂ ਆਪਣੇ ਪਰਿਵਾਰ ਦੇ ਨਾਲ ਆਓ ਤੇ ਇੱਥੇ ਮੱਥਾ ਟੇਕ ਕੇ ਜ਼ਰੂਰ ਜਾਇਓ, ਨਤਮਸਤਕ ਹੋ ਕੇ ਜ਼ਰੂਰ ਜਾਇਓ ਤੇ ਇਸ ਗੁਰਦੁਆਰੇ ਦਾ ਜਿਹੜਾ ਇਤਿਹਾਸ ਆ ਉਸ ਨੂੰ ਪੜ੍ਹ ਕੇ ਜ਼ਰੂਰ ਜਾਇਓ। ਅਤੇ ਇਹ ਆ ਗੁਰਦੁਆਰਾ ਸਾਹਿਬ ਭੋਰਾ ਸਾਹਿਬ, ਜੋ ਕਿ ਨੌਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਦਾ ਗੁਰਦੁਆਰਾ ਭੋਰਾ ਸਾਹਿਬ ਆ।
ਇੱਧਰ ਇਹ ਆ ਗਠੜੀ ਘਰ, ਜੋੜਾ ਘਰ। ਇੱਥੇ ਤੁਸੀਂ ਆਪਣਾ ਬੈਗ ਵਗੈਰਾ ਜਮ੍ਹਾਂ ਕਰਵਾ ਸਕਦੇ ਹੋ, ਆਪਣੇ ਜੋੜੇ ਜਮ੍ਹਾਂ ਕਰਵਾ ਸਕਦੇ ਹੋ। ਤੇ ਇਹ ਤੁਹਾਨੂੰ ਗਠੜੀ ਘਰ ਤੇ ਨਾਲ ਹੀ ਤੁਹਾਨੂੰ ਜੋੜਾ ਘਰ ਜਿਹੜਾ ਵਾ ਉਹ ਵੇਖਣ ਨੂੰ ਮਿਲੇਗਾ। ਇੱਧਰ ਤੁਸੀਂ ਸੰਗਤਾਂ ਗੁਰਬਾਣੀ ਦਾ ਸਿਮਰਨ ਜਾਪ ਕਰਦੀਆਂ ਹੋਈਆਂ ਵੇਖ ਸਕਦੇ ਹੋ ਤੇ ਇੱਧਰ ਤੁਸੀਂ ਪਾਲਕੀ ਸਾਹਿਬ ਵੇਖ ਸਕਦੇ ਹੋ। ਗੁਰੂ ਦੀ ਹਜ਼ੂਰੀ ਦੇ ਵਿੱਚ ਸੰਗਤਾਂ ਸਿਮਰਨ ਕਰਦੀਆਂ ਹੋਈਆਂ, ਗੁਰਬਾਣੀ ਦੇ ਸ਼ਬਦ ਬੋਲਦੀਆਂ ਹੋਈਆਂ ਤੇ ਸੰਗਤਾਂ ਜਿਹੜੀਆਂ ਨੇ ਪਿੱਛੇ ਤੱਕ ਤੁਹਾਨੂੰ ਦੂਰ ਤੱਕ ਵੇਖਣ ਨੂੰ ਮਿਲਣਗੀਆਂ। ਇੱਥੇ ਤੁਸੀਂ ਪਿੱਛੇ ਤੱਕ ਦੂਰ ਤੱਕ ਸੰਗਤਾਂ ਹੀ ਸੰਗਤਾਂ ਵੇਖ ਸਕਦੇ ਹੋ ਜਾਪ ਕਰਦੇ ਹੋਏ।
ਇਹ ਸੀ ਗੁਰੂ ਘਰ। ਆਪਾਂ ਗੁਰੂ ਘਰ ਦੇ ਕੀਤੇ ਦਰਸ਼ਨ ਤੇ ਦਰਸ਼ਨ ਕਰਨ ਤੋਂ ਬਾਅਦ ਵਿੱਚ ਹੁਣ ਅਸੀਂ ਅੱਗੇ ਤੁਹਾਨੂੰ ਬਾਜ਼ਾਰ ਜਿਹੜਾ ਵਾ ਬਾਜ਼ਾਰ ਵਿਖਾਉਂਦੇ ਆ ਤੇ ਆਓ ਚੱਲੀਏ ਹੁਣ ਅਸੀਂ ਅੱਗੇ ਬਾਜ਼ਾਰ ਵੱਲ ਨੂੰ।
ਬੱਚਿਆਂ ਦੇ ਖੇਡਣ ਵਾਸਤੇ ਬੱਚਿਆਂ ਦੀਆਂ ਖੇਡਾਂ ਵੇਖ ਸਕਦੇ ਹੋ।
ਬਾਜ਼ਾਰ ਦੇ ਵਿੱਚ ਜਿਹੜਾ ਰਸ਼ ਆ ਉਹ ਵੇਖਣ ਨੂੰ ਮਿਲੇਗਾ। ਜਦੋਂ ਆਏ ਸੀ ਉਦੋਂ ਤੇ ਮੇਲਾ ਘੱਟ ਭਰਿਆ ਸੀ, ਹੁਣ ਤੁਸੀਂ ਮੇਲਾ ਜਿਹੜਾ ਵਾ ਉਹ ਫੁੱਲ ਭਰਿਆ ਹੋਇਆ ਵੇਖ ਸਕਦੇ ਹੋ ਤੇ ਤੁਹਾਨੂੰ ਬਾਜ਼ਾਰ ਦੇ ਜਿਹੜੇ ਆ ਉਹ ਦਰਸ਼ਨ ਕਰਾਉਂਦੇ ਪਏ ਆ। ਆਹ ਤੁਸੀਂ ਬਾਜ਼ਾਰ ਦੇ ਵਿੱਚ ਜਿਹੜੇ ਰੰਗ ਨੇ ਉਹ ਵੇਖ ਸਕਦੇ ਹੋ। ਇਹ ਤੁਸੀਂ ਬਾਜ਼ਾਰ ਦੇ ਵਿੱਚ ਦੁਕਾਨਾਂ ਲੱਗੀਆਂ ਹੋਈਆਂ ਵੇਖ ਸਕਦੇ ਹੋ, ਜਿੱਥੋਂ ਕਿ ਤੁਹਾਨੂੰ ਖਰੀਦਣ ਵਾਸਤੇ ਸਮਾਨ ਕਾਫੀ ਸਾਰਾ ਵੇਖਣ ਨੂੰ ਮਿਲੇਗਾ। ਤੇ ਜੇਕਰ ਗੱਲ ਕਰੀਏ ਤੇ ਇੱਥੇ ਤੁਹਾਨੂੰ ਕੜੇ ਹੀ ਕੜੇ ਜਿਹੜੇ ਆ ਉਹ ਵੇਖਣ ਨੂੰ ਮਿਲਣਗੇ। ਸਰਬਲੋਹ ਦੇ ਜਿਹੜੇ ਕੜੇ ਆ, ਕੜੇ ਹੀ ਕੜੇ ਵੇਖਣ ਨੂੰ ਮਿਲਣਗੇ ਤੇ ਤੁਸੀਂ ਕੜੇ ਹੀ ਕੜੇ ਵੇਖ ਸਕਦੇ ਹੋ। ਤੁਸੀਂ ਬਾਜ਼ਾਰ 'ਚ ਬੱਚਿਆਂ ਦੇ ਖਿਡੌਣੇ ਵੀ ਵੇਖ ਸਕਦੇ ਹੋ। ਇਹ ਤੁਸੀਂ ਪਿੱਛੇ ਬਾਜ਼ਾਰ ਵੇਖ ਸਕਦੇ ਹੋ, ਇਧਰਲੀ ਸਾਈਡ ਤੋਂ ਅਸੀਂ ਆਏ ਸੀ ਤੇ ਬਾਜ਼ਾਰ ਜਿਹੜਾ ਵਾ ਚਾਰੇ ਪਾਸੇ ਭਰਿਆ ਤੁਸੀਂ ਵੇਖ ਸਕਦੇ ਹੋ। ਦੁਕਾਨਾਂ ਹੀ ਦੁਕਾਨਾਂ ਜਿਹੜੀਆਂ ਨੇ ਉਹ ਵੇਖ ਸਕਦੇ ਹੋ। ਇੱਥੇ ਤੁਹਾਨੂੰ ਜਿਵੇਂ ਦੱਸਿਆ ਕਿ ਹਰ ਸਾਲ ਦੀ ਤਰ੍ਹਾਂ ਬਹੁਤ ਹੀ ਵੱਡਾ ਅਤੇ ਭਾਰੀ ਮੇਲਾ ਲੱਗਦਾ ਵਾ।
ਇੱਧਰ ਤੁਸੀਂ ਮਾਸਕ ਡਰਾਉਣੇ ਹੀ ਡਰਾਉਣੇ ਵੇਖ ਸਕਦੇ ਹੋ ਖੇਡਣ ਵਾਸਤੇ।
ਹੁਣ ਅਸੀਂ ਦਰਸ਼ਨ ਕਰਕੇ ਗੇਟ ਵੱਲ ਆ ਚੁੱਕੇ ਹਾਂ ਤੇ ਤੁਹਾਨੂੰ ਅਸੀਂ ਹੁਣ ਪੰਘੂੜੇ ਵਿਖਾਉਂਦੇ ਹਾਂ। ਤੁਸੀਂ ਇੱਧਰ ਵੇਖ ਸਕਦੇ ਹੋ ਬੱਚੇ ਜੋ ਕਿ ਮੇਲੇ 'ਚ ਛੋਟੀ ਜਿਹੀ ਟ੍ਰੇਨ ਦਾ ਆਨੰਦ ਮਾਣਦੇ ਹੋਏ ਤੁਹਾਨੂੰ ਦਿਖਾਈ ਦੇਣਗੇ ਤੇ ਇੱਧਰ ਤੁਹਾਨੂੰ ਬੱਚੇ ਜਿਹੜੇ ਨੇ ਛੋਟੀ ਜਿਹੀ ਟ੍ਰੇਨ 'ਚ ਘੁੰਮਦੇ ਹੋਏ ਤੁਸੀਂ ਵੇਖ ਸਕਦੇ ਹੋ। ਤੇ ਤੁਹਾਨੂੰ ਜਿਹੜਾ ਵਾ ਇੱਧਰ ਵੀ ਸਾਹਮਣੇ ਬੱਚਿਆਂ ਵਾਲਾ ਜਿਹੜਾ ਝੂਲਾ ਵਾ, ਪੰਘੂੜਾ ਵਾ, ਉਹ ਵੇਖਣ ਨੂੰ ਮਿਲੇਗਾ।
ਇੱਧਰ ਤੁਸੀਂ ਮਿੱਕੀ ਮਾਊਸ ਤੇ ਵੇਖ ਸਕਦੇ ਹੋ ਬੱਚੇ ਇੰਜੋਏ ਕਰਦੇ ਹੋਏ, ਭੰਗੜਾ ਪਾਉਂਦੇ ਹੋਏ ਟੈਡੀ ਬੀਅਰ ਤੇ। ਤੇ ਇੱਧਰ ਤੁਸੀਂ ਟ੍ਰੇਨ ਜਿਹੜੀ ਆ ਉਹ ਚੱਲਦੀ ਹੋਈ ਵੀ ਵੇਖ ਸਕਦੇ ਹੋ। ਤੇ ਤੁਹਾਨੂੰ ਅਸੀਂ ਹੁਣ ਅੱਗੇ ਲੈ ਕੇ ਚੱਲਦੇ ਹਾਂ ਤੇ ਇੱਧਰ ਵੀ ਤੁਹਾਨੂੰ ਜਿਹੜੇ ਆ ਬੱਚੇ ਉਹ ਇੰਜੋਏ ਕਰਦੇ ਹੋਏ ਵੇਖਣ ਨੂੰ ਮਿਲਣਗੇ। ਤੇ ਉਹ ਤੁਹਾਨੂੰ ਹੁਣ ਅਸੀਂ ਬਾਕੀ ਜਿਹੜੇ ਆ ਉਹ ਅੱਗੇ ਵਾਲੀ ਵੀਡੀਓ ਉਹ ਵੀ ਦਿਖਾਉਂਦੇ ਆ। ਪੰਘੂੜਾ ਉਹ ਤੁਸੀਂ ਵੇਖ ਸਕਦੇ ਹੋ ਤੇ ਇੱਥੇ ਮੇਲੇ ਦਾ ਲੋਕ ਆਨੰਦ ਲੈਂਦੇ ਹੋਏ ਜਿਹੜੇ ਆ ਉਹ ਤੁਹਾਨੂੰ ਸਕਰੀਨ ਤੇ ਨਜ਼ਰ ਆਉਣਗੇ। ਤੇ ਇੱਥੇ ਤੁਸੀਂ ਸਾਰੇ ਜਿਹੜੇ ਆ ਲੋਕ ਆਨੰਦ ਲੈਂਦੇ ਹੋਏ ਵੇਖ ਸਕਦੇ ਹੋ। ਤੇ ਜੇਕਰ ਗੱਲ ਕਰੀਏ ਤੇ ਤੁਹਾਨੂੰ ਪੰਘੂੜਾ ਝੂਲਦੇ ਹੋਏ ਲੋਕ ਵੇਖਣ ਨੂੰ ਮਿਲਣਗੇ। ਇਧਰਲੀ ਸਾਈਡ ਤੇ ਇੱਕ ਸਾਹਮਣੇ ਜਿਹੜੀ ਆ ਕਿਸ਼ਤੀ ਟੈਪ ਝੂਲਾ ਉਹ ਵੀ ਤੁਹਾਨੂੰ ਵੇਖਣ ਨੂੰ ਮਿਲੇਗਾ। ਤੇ ਜੇਕਰ ਗੱਲ ਕਰੀਏ ਤੇ ਸੰਗਤਾਂ ਜਿਹੜੀਆਂ ਨੇ ਉਹ ਚੜ੍ਹਦੀਆਂ ਤੇ ਉਤਰਦੀਆਂ ਹੋਈਆਂ ਤੁਹਾਨੂੰ ਇਧਰਲੀ ਸਾਈਡ ਤੋਂ ਦਿਖਾਈ ਦੇਣਗੀਆਂ। ਇਧਰਲੀ ਸਾਈਡ ਤੇ ਤੁਸੀਂ ਇੱਕ ਟ੍ਰੇਨ ਜਿਹੜੀ ਆ ਉਹ ਵੇਖ ਸਕਦੇ ਹੋ, ਤੁਹਾਨੂੰ ਟ੍ਰੇਨ ਵੇਖਣ ਨੂੰ ਮਿਲੇਗੀ ਜਿਸ ਉੱਪਰ ਬੈਠ ਕੇ ਲੋਕ ਇੰਜੋਏ ਕਰਦੇ ਹੋਏ ਤੁਹਾਨੂੰ ਨਜ਼ਰ ਆਉਣਗੇ। ਤੇ ਇਹ ਤੁਸੀਂ ਟ੍ਰੇਨ ਵੇਖ ਸਕਦੇ ਹੋ।
ਰੱਖੜ ਪੁੰਨਿਆਂ ਦੇ ਮੇਲੇ ਵਿੱਚ ਆਣ ਕੇ ਲੋਕ ਖੁਸ਼ੀਆਂ ਦੇ ਪਲ ਸਾਂਝੇ ਕਰਦੇ ਹੋਏ। ਇੱਧਰ ਵੀ ਕਿਸ਼ਤੀ ਚੱਲਦੀ ਹੋਈ ਤੇ ਵੱਡਾ ਪੰਘੂੜਾ ਚੱਲਦਾ ਹੋਇਆ ਤੁਹਾਨੂੰ ਦੋਨਾਂ ਸਾਈਡਾਂ ਤੇ ਵੇਖਣ ਨੂੰ ਮਿਲਣਗੇ। ਇੱਥੇ ਸੜਕ ਤੋਂ ਉਹ ਪਾਰ ਤੇ ਸੜਕ ਤੋਂ ਉਹ ਪਾਰ ਦੋਨਾਂ ਹੀ ਸਾਈਡਾਂ ਤੇ ਪੰਘੂੜੇ ਹੀ ਪੰਘੂੜੇ ਨੇ, ਕਿਉਂਕਿ ਮੇਲਾ ਬਹੁਤ ਵੱਡਾ ਹੁੰਦਾ ਵਾ, ਬਹੁਤ ਦੂਰੋਂ ਦੂਰੋਂ ਚੱਲ ਕੇ ਲੋਕ ਆਉਂਦੇ ਨੇ ਤੇ ਇੱਥੇ ਪੰਘੂੜੇ ਜਿਹੜੇ ਆ ਦੋਨਾਂ ਹੀ ਸਾਈਡਾਂ ਦੇ ਤੁਹਾਨੂੰ ਵੇਖਣ ਨੂੰ ਮਿਲਣਗੇ। ਇੱਧਰ ਤੁਸੀਂ ਹੈਲੀਕਾਪਟਰ ਵਾਲੇ ਪੰਘੂੜੇ ਵੀ ਵੇਖ ਸਕਦੇ ਹੋ। ਇੱਥੇ ਤੁਹਾਨੂੰ ਇਹ ਇੱਕ ਜਹਾਜ਼ ਟੈਪ ਜਿਹੜੇ ਨੇ ਪੰਘੂੜੇ ਵੇਖਣ ਨੂੰ ਮਿਲਣਗੇ ਤੇ ਇੱਥੇ ਵਿੱਚ ਬੈਠ ਕੇ ਲੋਕ ਇੰਜੋਏ ਅਤੇ ਆਨੰਦ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ।
ਇੰਜੋਏ ਕਰਦੇ ਹੋਏ ਤੁਹਾਨੂੰ ਸਾਰੇ ਦੇ ਸਾਰੇ ਜਿਹੜੇ ਆ ਉਹ ਉੱਪਰ ਵੇਖਣ ਨੂੰ ਮਿਲਣਗੇ। ਇੱਥੇ ਤੁਸੀਂ ਬ੍ਰੇਕ ਡਾਂਸ ਪੰਘੂੜੇ ਦੇ ਵਿੱਚ ਇੰਜੋਏ ਕਰਦੇ ਹੋਏ ਜਿਹੜੇ ਆ ਨੌਜਵਾਨ ਭਰਾ ਉਹ ਬ੍ਰੇਕ ਡਾਂਸ ਦੇ ਵਿੱਚ ਇੰਜੋਏ ਕਰਦੇ ਹੋਏ ਤੁਸੀਂ ਵੇਖ ਸਕਦੇ ਹੋ।
ਇੱਧਰ ਵੀ ਤੁਸੀਂ ਬੱਚੇ ਜਿਹੜੇ ਆ ਖੇਡਦੇ ਹੋਏ ਵੇਖ ਸਕਦੇ ਹੋ। ਸਭ ਤੋਂ ਪਹਿਲਾਂ ਉੱਪਰ ਵੱਲ ਨੂੰ ਜਾਂਦੇ ਨੇ, ਫਿਰ ਉੱਪਰੋਂ ਥੱਲੇ ਵੱਲ ਨੂੰ ਆਉਂਦੇ ਨੇ।
ਛੋਟੇ ਛੋਟੇ ਜਿਹੜੇ ਬੱਚੇ ਨੇ ਬਹੁਤ ਹੀ ਪਿਆਰੇ ਨੇ, ਇਹ ਨੈਨੋ ਕਾਰ ਦੇ ਵਿੱਚ ਇੰਜੋਏ ਕਰਦੇ ਹੋਏ, ਪੰਘੂੜੇ ਦੇ ਵਿੱਚ ਝੂਟੇ ਲੈਂਦੇ ਹੋਏ, ਹੂਟੇ ਲੈਂਦੇ ਹੋਏ ਵੇਖ ਸਕਦੇ ਹੋ। ਸੋ ਪਿਆਰੇ ਦੋਸਤੋ, ਇਹ ਸੀਗਾ ਬਾਬੇ ਬਕਾਲੇ ਸਾਹਿਬ ਦਾ ਇਤਿਹਾਸ।
ਤੇ ਇੱਥੇ ਜਿਹੜਾ ਆਏ ਸਾਲ ਬਹੁਤ ਹੀ ਸ਼ਰਧਾ ਦੇ ਨਾਲ, ਧੂਮਧਾਮ ਨਾਲ ਮੇਲਾ ਮਨਾਇਆ ਜਾਂਦਾ ਵਾ। ਤੇ ਕੁਝ ਤੁਹਾਨੂੰ ਅਸੀਂ ਮੇਲੇ ਦੀ ਜਿਹੜੀ ਰੌਣਕ ਵਾ, ਮੇਲੇ ਦਾ ਜਿਹੜਾ ਬਾਜ਼ਾਰ ਵਾ, ਉਹ ਦਿਖਾਇਆ ਵਾ। ਤੇ ਮੇਰੇ ਨਾਲ ਹਾਈ ਫਾਈ ਪੇਂਡੂ ਤੋਂ ਡੀਪੀ ਸਿੰਘ ਭਾਜੀ, ਤੇ ਉਹਨਾਂ ਦੇ ਨਾਲ ਅਸੀਂ ਕਰਦੇ ਹਾਂ ਗੱਲਬਾਤ। ਹਾਂਜੀ ਡੀਪੀ ਸਿੰਘ।
ਬਿਲਕੁਲ ਜੀ ਬਿਲਕੁਲ, ਜਦੋਂ ਆਪਾਂ ਦੁਪਹਿਰੇ ਆਏ ਹਾਂ ਤਾਂ ਰਸ਼ ਬਹੁਤ ਘੱਟ ਸੀ ਤੇ ਹੁਣ ਇਸ ਟਾਈਮ ਛੇ ਵੱਜ ਚੁੱਕੇ ਆ ਤੇ ਦੋਨਾਂ ਸੜਕਾਂ ਇੱਕਦਮ ਜਾਮ ਹੋ ਗਈਆਂ ਵਾ, ਲੋਕ ਬਹੁਤ ਆਉਣ ਲੱਗ ਪਏ ਆ, ਭੀੜ ਬਹੁਤ ਹੋ ਗਈ ਆ। ਤੇ ਬਾਕੀ ਦਰਸ਼ਨ ਮੇਲੇ ਬਹੁਤ ਵਧੀਆ ਹੋਏ ਆ, ਬੜਾ ਵਧੀਆ ਲੱਗਾ ਬਲਜੀਤ ਵੀਰੇ ਨਾਲ ਆਪਣਾ ਵਲੋਗ ਸ਼ੁਰੂ ਕਰਕੇ। ਤੇ ਮਿਲਾਂਗੇ ਆਪਾਂ ਜਲਦੀ, ਵੀਡੀਓ ਆਪਾਂ ਇਕੱਠੇ ਸ਼ੂਟ ਹੋਰ ਕਰਾਂਗੇ ਆਪਾਂ। ਤੇ ਬਹੁਤ ਬਹੁਤ ਧੰਨਵਾਦ ਤੁਹਾਡਾ, ਤੇ ਚੈਨਲ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਮੇਰਾ ਵੀਰੇ, ਠੀਕ ਹੈ ਜਿੱਦਾਂ ਓਕੇ।
ਤੇ ਮੇਰੇ ਵੀਰ ਇਸ ਦਾ ਡੀਪੀ ਸਿੰਘ ਦਾ ਹਾਈ ਫਾਈ ਚੈਨਲ, ਉਹਨੂੰ ਵੀ ਸਬਸਕ੍ਰਾਈਬ ਕਰਨਾ, ਵੀਡੀਓ ਜ਼ਰੂਰ ਵੇਖਣੀ, ਵੱਧ ਤੋਂ ਵੱਧ ਸ਼ੇਅਰ ਕਰਨੀ, ਇੰਸਟਾਗ੍ਰਾਮ ਤੇ ਵੀ ਫੋਲੋ ਕਰਨਾ।
ਹਾਂਜੀ ਹਾਂਜੀ।
ਸੋ ਦੋਸਤੋ, ਅੱਜ ਵਾਲੀ ਵੀਡੀਓ ਨੂੰ ਇੱਥੇ ਕਰਦੇ ਹਾਂ ਸਮਾਪਤ। ਮਾਈ YouTube channel Baljit Kotli ਨੂੰ ਕਰਨਾ ਸਬਸਕ੍ਰਾਈਬ, ਬੈਲ ਆਈਕਨ ਨੂੰ ਕਰਨਾ ਪ੍ਰੈਸ, ਤਾਂ ਜੋ ਮੇਰੇ ਆਉਣ ਵਾਲੇ ਵਲੌਗ ਵੀਡੀਓ ਤੁਹਾਡੇ ਤੱਕ ਪਹੁੰਚ ਸਕਣ। ਸਤਿ ਸ਼੍ਰੀ ਅਕਾਲ, ਜੈ ਹਿੰਦ।